ਸਰ, ਇੱਕ ਬੱਚੇ ਨੇ ਆਪਣਾ ਗੋਲਕ ਤੋੜ ਕੇ ਪੈਸੇ ਦਿੱਤੇ ਜੀ, ਕੀ ਪੈਸੇ?
ਦੇਖੋ, ਜਿਹੜੀ ਇਹ ਬੱਚੀ ਟਵਿੰਕਲ ਹੈਗੀ ਹੈ, ਇਹ 10ਵੀਂ ਕਲਾਸ 'ਚ ਪੜ੍ਹਦੀ ਆ, ਬਟ ਇਹਨੇ ਜਿਹੜੇ ਪਾਕਟ ਮਨੀ ਸੀ, ਆਪਣੀ ਗੋਲਕ ਇਕੱਠੀ ਕੀਤੀ ਸੀ, ਤਕਰੀਬਨ 5500 ਰੁਪਏ ਇਹਨੇ ਆਪਣੇ ਇਕੱਠੇ ਕੀਤੇ ਸੀ। ਤੇ ਜਦੋਂ ਪੂਰੇ ਪੰਜਾਬ ਦੇ ਵਿੱਚ ਹੀ ਹੜ੍ਹਾਂ ਦੀ ਪ੍ਰੋਬਲਮ ਆਈ ਤਾਂ ਇਹਨੇ ਉਹ ਮਾਹੌਲ ਨੂੰ ਦੇਖਦੇ ਹੋਏ ਆਪ ਦਾ ਜਿਹੜਾ ਇਹਨੇ ਪਾਕਟ ਮਨੀ ਜਿਹੜੀ ਇਹ ਆਪਦੇ ਤੇ ਵੀ ਖਰਚ ਕਰ ਸਕਦੀ ਸੀ, ਇਹਨਾਂ ਨੇ ਲੋਕਾਂ ਦੀ ਮਦਦ ਕਰਨ ਦੀ ਸੋਚੀ ਤੇ ਬੜੀ ਵਧੀਆ ਗੱਲ ਹੈ। ਸਾਡੇ ਯੂਥ ਨੂੰ, ਸਾਡੇ ਬੱਚਿਆਂ ਨੂੰ ਇਹਨਾਂ ਤੋਂ ਇੰਸਪੀਰੇਸ਼ਨ ਲੈਣੀ ਚਾਹੀਦੀ ਹੈ। ਹਾਲੇ ਬੱਚੀ 10ਵੀਂ ਚ ਹੈ, ਇਹ ਵੀ ਬਹੁਤ ਵੱਡਾ ਅਫਸਰ ਬਣਨਾ ਚਾਹੁੰਦੀ ਹੈ, ਏਮ ਹੈ ਬੱਚੇ ਦਾ। ਸਾਨੂੰ ਚਾਹੀਦਾ ਵੀ ਅੱਜ ਕੱਲ੍ਹ ਦੇ ਬੱਚੇ ਜਿਹੜੇ ਆਪਦੇ ਆਪ ਨੂੰ ਦੇਖਦੇ ਨੇ, ਇਹਨਾਂ ਤੋਂ ਇੰਸਪਾਇਰ ਹੋਣਾ ਚਾਹੀਦਾ ਵੀ ਲੋਕਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਜ਼ਰੂਰਤਮੰਦ ਲੋਕਾਂ ਨੂੰ ਜੇ ਕੋਈ ਦੇ ਸਕੀਏ ਤਾਂ ਇਹ ਬਹੁਤ ਵੱਡੀ ਗੱਲ ਹੈ। ਤੇ ਮੈਂ ਮੁਬਾਰਕਬਾਦ ਦਿੰਦਾ ਇਹਨਾਂ ਦੇ ਪੇਰੈਂਟਸ ਨੂੰ ਵੀ, ਜਿਨ੍ਹਾਂ ਨੇ ਬੱਚੇ ਨੂੰ ਚੰਗੇ ਸੰਸਕਾਰ ਦਿੱਤੇ ਆ। ਤੇ ਮੈਂ ਆਸ ਕਰਦਾ ਵੀ ਬੱਚੀ ਵੱਡੀ ਹੋ ਕੇ ਬਹੁਤ ਵੱਡਾ ਨਾਮ।
ਹਾਂਜੀ, ਕੀ ਨਾਮ ਹੈ?
ਟਵਿੰਕਲ।
ਹਾਂਜੀ, ਤੁਸੀਂ ਬੇਟਾ ਕੀ ਪੜ੍ਹੇ ਹੋ ਤੁਸੀਂ ਅੱਜ ਇਸ ਸਾਲ ਪੈਸੇ?
ਮੇਰੇ ਕੋਲ ਗੁੱਲਕ ਲਗਾਈ ਹੋਈ ਸੀ, ਜੋ ਮੈਂ ਮੰਮਾ ਤੋਂ, ਪਾਪਾ ਤੋਂ, ਜੋ ਮਤਲਬ 100, 200 ਜਿੰਨੇ ਵੀ ਮੇਰੇ ਕੋਲ ਆਉਂਦੇ ਸੀਗੇ, ਮੈਂ ਉਹਦੇ ਵਿੱਚ ਪਾ ਦਿੰਦੀ ਸੀ। ਪਰ ਜਦੋਂ ਮੈਨੂੰ ਪਤਾ ਲੱਗਿਆ ਵੀ ਆਪਣੇ ਹੜ੍ਹ ਕਰਕੇ ਸਭ ਕੁਝ ਤਬਾਹ ਹੋ ਗਿਆ, ਤਾਂ ਮੈਂ ਵੀ ਸੋਚਿਆ ਵੀ ਆਪਣੀ ਗੁੱਲਕ ਤੋੜ ਕੇ ਜਿਹੜੇ ਪੈਸੇ ਨੇ ਉਹ ਡੀਸੀ ਸਾਹਿਬ ਨੂੰ ਦੇ ਦੇਵਾਂ ਤੇ ਜਿਹੜੀ ਹੜ੍ਹ ਪੀੜਤਾਂ ਦੀ ਮਦਦ ਹੋ ਸਕੇ।
ਅੱਜ ਇਸ ਸਾਲ ਨੂੰ ਸੀ?
ਹਾਂਜੀ।